ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, My lifestyle ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਬਣਾਇਆ ਹੈ ਜਲਜੀਰਾ। ਜਲਜੀਰਾ ਘਰ ਦੇ ਵਿੱਚ ਬਣਾਉਣਾ ਬਹੁਤ ਹੀ ਸੌਖਾ ਹੈ, ਜੋ ਕਿ ਪੀਣ ਲਈ ਹਾਜ਼ਮੇਦਾਰ ਅਤੇ ਠੰਡਕ ਦੇਣ ਵਾਲਾ ਹੁੰਦਾ ਹੈ। ਸਭ ਤੋਂ ਪਹਿਲਾਂ ਆਪਾਂ ਜਲਜੀਰਾ ਬਣਾਉਣ ਦੇ ਲਈ ਜੀਰੇ ਨੂੰ ਫਰਾਈ ਪੈਨ ਦੇ ਵਿੱਚ ਪਾ ਕੇ ਰੋਸਟ ਕਰ ਲੈਣਾ ਹੈ। ਹਲਕੇ ਹਲਕੇ ਸੇਕ ਦੇ ਉੱਤੇ ਹਿਲਾਉਂਦੇ ਹੋਏ ਆਪਣਾ ਜੀਰਾ ਰੋਸਟ ਹੋ ਗਿਆ ਹੈ। ਘਰ ਵਿੱਚ ਬਣਾਇਆ ਹੋਇਆ ਜਲਜੀਰਾ ਮੁੱਲ ਵਾਲੇ ਕੋਲਡ ਡਰਿੰਕਾਂ ਨਾਲੋਂ ਕਿਤੇ ਵਧੀਆ ਹੁੰਦਾ ਹੈ ਅਤੇ ਇਸ ਲਈ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਘਰ ਹੀ ਚੀਜ਼ਾਂ ਬਣਾ ਕੇ ਖਾਣੀਆਂ ਚਾਹੀਦੀਆਂ ਹਨ। ਜਿੱਥੇ ਤੱਕ ਹੋ ਸਕੇ ਆਪਾਂ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੋ ਜੋ ਮੁੱਲ ਦੇ ਕੈਮੀਕਲ ਵਾਲੀਆਂ ਹੁੰਦੀਆਂ ਹਨ। ਅਤੇ ਹੁਣ ਆਪਾਂ ਰੋਸਟ ਕੀਤੇ ਹੋਏ ਜੀਰੇ ਨੂੰ ਮਿਕਸੀ ਜਾਰ ਦੇ ਵਿੱਚ ਪਾ ਕੇ ਗ੍ਰੈਂਡ ਕਰਕੇ ਆਪਣੇ ਇੱਕ ਕੌਲੀ ਦੇ ਵਿੱਚ ਕੱਢ ਲਿਆ ਹੈ। ਹੁਣ ਆਪਾਂ ਮਿਕਸੀ ਜਾਰ ਦੇ ਵਿੱਚ ਪੁਦੀਨੇ ਦੀਆਂ ਹਰੀਆਂ ਪੱਤੀਆਂ ਨੂੰ ਧੋ ਕੇ ਪਾ ਲਿਆ ਹੈ ਅਤੇ ਆਪਾਂ ਨਾਲ ਹੀ ਉਹ ਮਸਾਲੇ ਪਾਵਾਂਗੇ ਜੋ ਆਪਾਂ ਨੂੰ ਜਲਜੀਰਾ ਬਣਾਉਣ ਦੇ ਲਈ ਜ਼ਰੂਰੀ ਹਨ। ਵਿੱਚ ਪਾਇਆ ਇੱਕ ਚਮਚ ਆਪਾਂ ਨੇ ਪੀਸਿਆ ਹੋਇਆ ਆਪਣਾ ਜੀਰਾ, ਇੱਕ ਚਮਚ ਆਪਾਂ ਮਿਸ਼ਰੀ, ਧਾਗੇ ਵਾਲੀ ਮਿਸ਼ਰੀ ਪਾਉਂਗੇ ਤਾਂ ਉਹ ਜ਼ਿਆਦਾ ਵਧੀਆ ਰਹਿੰਦੀ ਹੈ ਇਹਦੇ ਲਈ। ਅੱਧਾ ਚਮਚ ਸਫੇਦ ਨਮਕ, ਚੌਥਾਈ ਚਮਚ ਆਪਾਂ ਕਾਲਾ ਨਮਕ ਪਾਇਆ ਅਤੇ ਨਾਲ ਹੀ ਆਪਾਂ ਨੇ ਪਾਈ ਆ ਥੋੜ੍ਹੀ ਜਿਹੀ ਪੀਸੀ ਹੋਈ ਆਪਣੀ ਕਾਲੀ ਮਿਰਚ। ਅੱਧਾ ਗਲਾਸ ਆਪਾਂ ਪਾ ਲਿਆ ਫਰੈਸ਼ ਪਾਣੀ। ਇਸ ਨੂੰ ਆਪਾਂ ਹੁਣ ਮਿਕਸ ਕਰਕੇ ਗ੍ਰਾਈਂਡ ਕਰ ਲਾਂਗੇ। ਗ੍ਰਾਈਂਡ ਕਰਨ ਤੋਂ ਬਾਅਦ ਆਪਾਂ ਨੇ ਇਸ ਨੂੰ ਇੱਕ ਭਾਂਡੇ ਦੇ ਵਿੱਚ ਛਾਣਨੀ ਦੇ ਨਾਲ ਛਾਣ ਲਿਆ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਇੱਕ ਨਿੰਬੂ ਪਾਵਾਂਗੇ ਨਿਚੋੜ ਕੇ, ਜੋ ਕਿ ਆਪਾਂ ਨੂੰ ਗਰਮੀ ਤੋਂ ਬਹੁਤ ਹੀ ਰਾਹਤ ਦਿੰਦਾ ਹੈ।
ਅਤੇ ਹੁਣ ਆਪਾਂ ਨਾ ਜਲਜੀਰੇ ਨੂੰ ਠੰਡਾ ਕਰਨ ਦੇ ਲਈ ਆਪਾਂ ਇਹਦੇ ਵਿੱਚ ਪਾਈ ਆ ਬਰਫ਼, ਕਿਉਂਕਿ ਜਲਜੀਰਾ ਠੰਡਾ ਠੰਡਾ ਹੀ ਵਧੀਆ ਲੱਗਦਾ ਹੈ। ਇਸ ਤਰ੍ਹਾਂ ਘਰ ਬਣਾ ਕੇ ਜਲਜੀਰਾ ਪੀਣਾ ਕੌਣ ਕੌਣ ਪਸੰਦ ਕਰਦਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।